ਗੁਰਦਾਸਪੁਰ ਡੇਰਾ ਬਾਬਾ ਨਾਨਕ ਕਲਾਨੌਰ ਦੇ ਪਿੰਡ ਖਾਸਾ ਨੇੜਿਓਂ ਟੁੱਟਿਆ ਰਾਵੀ ਦਰਿਆ ਦਾ ਧੁੱਸੀ ਬੰਨ੍ਹ, ਪਿੰਡ ਵਿੱਚ ਪਾਣੀ ਵੜਨਾ ਹੋਇਆ ਸ਼ੁਰੂ। ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਨਾ ਪੁੱਜਣ ਤੇ ਪਿੰਡ ਵਾਸੀ ਹੋਏ ਨਿਰਾਸ਼ ਅਤੇ ਪ੍ਰਸ਼ਾਸਨ ਤੇ ਝਾੜਿਆ ਗੁੱਸਾ। ਪਿਛਲੇ ਕਈ ਦਿਨਾਂ ਤੋਂ ਪੈ ਰਹੇ ਲਗਾਤਾਰ ਮੋਲੇਦਾਰ ਮੀਂਹ ਕਾਰਨ ਗੁਰਦਾਸਪੁਰ ਡੇਰਾ ਬਾਬਾ ਨਾਨਕ ਕਲਾਨੌਰ ਪਿੰਡ ਖਾਸਾ ਨੇੜਿਓਂ ਰਾਵੀ ਦਰਿਆ ਦਾ ਧੁੱਸੀ ਬੰਨ੍ਹ ਟੁੱਟ ਗਿਆ, ਜਿਸ ਨਾਲ ਪਿੰਡ 'ਚ ਪਾਣੀ ਵੜਨਾ ਸ਼ੁਰੂ ਹੋ ਗਿਆ ਤੇ ਇਸ ਨੂੰ ਲੈ ਕੇ ਲੋਕਾਂ ਦੀਆਂ ਫਸਲਾਂ ਕਾਫੀ ਨੁਕਸਾਨੀਆਂ ਜਾ ਰਹੀਆਂ ਹਨ ਅਤੇ ਇਸ ਨੂੰ ਲੈ ਕੇ ਜਿੱਥੇ ਪਿੰਡ ਵਾਸੀ ਫਸਲਾਂ ਨੂੰ ਲੈ ਕੇ ਨਿਰਾਸ਼ ਹਨ, ਉੱਥੇ ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜਨਾ ਸ਼ੁਰੂ ਹੋ ਗਿਆ ਅਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਨਾ ਬੋਲਣ ਕਾਰਨ ਉਹਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਸੋ ਆਹ ਤੁਸੀਂ ਦੇਖ ਸਕਦੇ ਜੇ ਰਾਵੀ ਦਰਿਆ ਦਾ ਬੰਨ ਜਿਹੜਾ ਉਹ ਟੁੱਟ ਚੁੱਕਾ ਆ। ਸੋ ਗੁਰਦਾਸਪੁਰ ਤੋਂ ਕਲਾਨੌਰ ਖਾਸਾ ਪਿੰਡ ਆ, ਖਾਸੇ ਤੋਂ ਜਿਹੜਾ ਧੁੱਸੀ ਦਾ ਬੰਨ ਆ ਉਹ ਟੁੱਟ ਚੁੱਕਾ ਤੇ ਪੂਰੇ ਜ਼ੋਰ ਤੇ ਜਿਹੜਾ ਪਾਣੀ ਚੱਲ ਰਿਹਾ। ਪਿੰਡ ਵਾਸੀ ਪੂਰੇ ਜਿਹੜੇ ਨੇ, ਲਾਗੇ ਲਾਗੇ ਦੇ ਪਿੰਡ ਵੀ ਜਿਹੜੇ ਨੇ ਉਹ ਪਾਣੀ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਾਣੀ ਜਿਹੜਾ ਉਹ ਵੱਧ ਨਹੀਂ ਰਿਹਾ। ਸੋ ਪਾਣੀ ਦੀ ਜਿਹੜੀ ਰਫ਼ਤਾਰ ਆ, ਪਾਣੀ ਦੀ ਜਿਹੜੀ ਸਪੀਡ ਆ, ਉਹ ਬਹੁਤ ਜ਼ਿਆਦਾ ਵਾ। ਸੋ ਪਿੰਡ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਪਾਣੀ ਨੂੰ ਜਿਹੜਾ ਬੰਨਣਾ ਬੜਾ ਔਖਾ ਵਾ। ਸੋ ਪ੍ਰਸ਼ਾਸਨ ਨੂੰ ਤੇ ਮਹਿਕਮੇ ਨੂੰ ਇਹਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਆ ਕਿ ਉਹ ਇਹਦੇ ਤੇ ਆ ਕੇ ਕੰਟਰੋਲ ਕਰਨ, ਕੋਈ ਵੀ ਇੰਤਜ਼ਾਮ ਕਰਕੇ ਜਿਹੜਾ ਵਾ, ਤਾਂ ਜੋ ਫਸਲਾਂ ਦੀ ਵੀ ਜਿਹੜੀ ਆ ਫਸਲਾਂ ਦਾ ਵੀ ਬਚਾਅ ਹੋ ਸਕੇ ਤੇ ਜਾਨੀ ਮਾਨੀ ਵੀ ਕੋਈ ਨੁਕਸਾਨ ਨਾ ਹੋ ਸਕੇ। ਪਿੰਡ ਨੇ ਲਾਗੇ, ਨਾਲ ਹੀ ਪਿੰਡ ਆ ਖਾਸਾ। ਸੋ ਬਹੁਤ ਤੇਜ਼ੀ ਦੇ ਨਾਲ ਜਿਹੜਾ ਪਾਣੀ ਰਾਵੀ ਦਰਿਆ ਜਿਹੜਾ ਉਹ ਇੱਧਰ ਨੂੰ ਪਾਣੀ ਦੀ ਮਾਰ ਮਾਰ ਰਿਹਾ। ਸੋ ਮੈਂ ਕਹਾਂਗਾ ਕੈਮਰੇ ਵਾਲਿਆਂ ਨੂੰ ਕਿ ਇੱਧਰ ਦੀ ਸਾਈਡ ਜਿਹੜੀ ਆ ਉਹ ਵਿਖਾਈ ਜਾਵੇ, ਤਾਂ ਜੋ ਇਹ ਸਾਰੇ ਦੇਖ ਸਕਣ ਕਿ ਪਾਣੀ ਦੀ ਮਾਰ ਜਿਹੜੀ ਉਹ ਕਿੰਨੀ ਮਾਰੀ ਹੈ। ਕਿ ਜੋ ਰਾਵੀ ਦਾ ਬੰਨ ਜਿਹੜਾ ਟੁੱਟਾ ਹੋਇਆ ਹੈ, ਤੁਸੀਂ ਸਾਰੇ ਦੇਖ ਰਹੇ ਜੇ ਇਸ ਮਾਹੌਲ ਨੂੰ। ਸੋ ਕਲਾਨੌਰ ਤੋਂ ਪਿੰਡ ਚੰਦੂ ਵਡਾਲਾ ਹੈ, ਉਹਦੇ ਤੋਂ ਇਹ ਬੰਨ ਧੁੱਸੀ ਦਾ ਬੰਨ ਟੁੱਟਾ ਹੈ। ਸੋ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਜਾਂ ਕੋਈ ਵੀ ਮਹਿਕਮੇ ਦਾ ਬੰਦਾ ਇਹ ਇੱਥੋਂ ਤੱਕ ਨਹੀਂ ਪਹੁੰਚਿਆ। ਸਾਰੇ ਲਾਗੇ ਦੇ ਪਿੰਡ ਜਿਹੜੇ ਨੇ ਉਹ ਇਸ ਜਗ੍ਹਾ ਤੇ ਪਹੁੰਚ ਚੁੱਕੇ ਨੇ ਔਰ ਪਿੰਡਾਂ ਦੇ ਲੋਕ ਜਿਹੜੇ ਨੇ ਇੱਥੇ ਆ ਕੇ ਜਿਹੜੇ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਬੰਨ ਜਿਹੜਾ ਨੇ ਉਹ ਬੰਨਿਆ ਨਹੀਂ ਜਾ ਰਿਹਾ ਕਿਉਂਕਿ ਪਾਣੀ ਦੀ ਰਫ਼ਤਾਰ ਜ਼ਿਆਦਾ ਹੈ, ਪਾਣੀ ਪੂਰਾ ਤੇਜ਼ ਚੱਲ ਰਿਹਾ। ਸੋ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਦੇ ਅੱਗੇ ਵੀ ਔਰ ਸਰਕਾਰਾਂ ਦੇ ਅੱਗੇ ਵੀ ਬੇਨਤੀ ਆ, ਮਹਿਕਮੇ ਦੇ ਅੱਗੇ ਵੀ ਬੇਨਤੀ ਆ ਕਿ ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਇਹਦੇ ਇੰਤਜ਼ਾਮ ਕੀਤੇ ਜਾਣ। ਕਲਾਨੌਰ ਤੋਂ ਚੰਦੂ ਵਡਾਲਾ ਖਾਸਾ ਕਰਕੇ ਪਿੰਡ ਨੂੰ ਲਿਖਿਆ ਜਾਂਦਾ ਹੈ ਔਰ ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਇੱਥੇ ਅਜੇ ਤੱਕ ਕੋਈ ਵੀ ਮਹਿਕਮੇ ਦਾ ਬੰਦਾ ਨਹੀਂ ਪਹੁੰਚਿਆ, ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕੋਈ ਵੀ ਟੀਮਾਂ ਜਿਹੜੀਆਂ ਨੇ ਇੱਥੇ ਨਹੀਂ ਪਹੁੰਚੀਆਂ। ਸੋ ਵੱਧ ਤੋਂ ਵੱਧ ਟੀਮਾਂ ਜਿਹੜੀਆਂ ਨੇ ਇੱਥੇ ਪਹੁੰਚਣ ਤਾਂ ਜੋ ਪੁਖਤਾ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਜਾਣ। ਸਾਰਿਆਂ ਦਾ ਧੰਨਵਾਦ। ਜੈ ਮਸੀਹ।